ਓਹੋ, ਠੰਡ ਹੀ ਬੜੀ ਆ ਯਾਰ। ਓਏ ਆਹ ਕਿਹੜਾ ਲੜਕਰੇ ਮਾਰਦਾ ਹੁੰਦਾ ਓਏ?
ਵਾਹ, ਲੈਣਾ ਕਿਸੇ ਨੇ ਜੱਟ ਨਾਲ ਪੰਗਾ? ਹੈਗਾ ਕੋਈ ਮਾਈ ਦਾ ਲਾਲ? ਵਾਹ, ਲੈਣਾ ਕਿਸੇ ਨੇ ਜੱਟ ਨਾਲ ਪੰਗਾ?
ਉਹ ਛੋਟੇ ਵੀਰ, ਕੀ ਹੋ ਗਿਆ? ਉਹ ਕਿਉਂ ਰੌਲਾ ਪਾਇਆ ਪਤੰਦਰਾ?
ਜੱਟ ਰੌਲਾ ਆਈ ਪਾਊ, ਤੂੰ ਲੈਣਾ ਪੰਗਾ ਮੇਰੇ ਨਾਲ?
ਉਹ ਨਾ ਨਾ ਭਰਾਵਾ, ਉਹ ਮੈਂ ਲੜਨ ਵਾਲਾ ਬੰਦਾ ਹੈ ਨਹੀਂ।
ਦੇਖ ਲਾ ਜੇ ਤੇਰੇ ਚਿੱਤ 'ਚ ਕੋਈ ਵਹਿਮ ਹੋਵੇ ਤਾਂ।
ਉਹ ਨਹੀਂ ਨਹੀਂ ਭਰਾਵਾ, ਮੇਰੇ ਜੱਟ 'ਚ ਕੋਈ ਵਹਿਮ ਵੂਮ ਨਹੀਂ ਹੈਗਾ। ਉਹ ਮੈਂ ਤਾਂ ਲੜਨ ਤੋਂ ਨਾ ਕੋਹਾਂ ਦੂਰ ਰਹਿਣਾ।
ਇਸ ਦਾ ਮਤਲਬ ਤੂੰ ਡਰਦਾ ਮੇਰੇ ਤੋਂ?
ਹਾਂ ਭਰਾਵਾ, ਡਰਦਾ ਹੀ ਤੇਥੋਂ, ਐਂ ਸਮਝ ਲਾ।
ਜੇ ਮੈਂ ਨਾ ਜਾਵਾਂ ਇੱਥੋਂ?
ਕੋਈ ਗੱਲ ਨਹੀਂ ਭਰਾਵਾ, ਮੈਂ ਜਾ ਵੜਨਾ, ਖੜਾ ਰਹਿ।
ਮੇਰੇ ਤੋਂ ਤਾਂ ਵੱਡੇ ਵੱਡੇ ਡਰਦੇ ਆ, ਤੂੰ ਕਿੱਡੀ ਕੁ ਚੀਜ਼ ਆ।
ਕੀ ਹੋ ਗਿਆ ਸੀ ਜੀ ਬਾਹਰ?
ਉਹ ਕੁਛ ਨਹੀਂ, ਲੋਕ ਐਵੇਂ ਕਲੇਸ਼ ਭਾਲਦੇ। ਦੱਸ ਪੀਤੀ ਆ ਪਤੰਦਰਾ, ਫਾਂ ਸ਼ਾਨ ਕਰ, ਨਜ਼ਾਰੇ ਲੈ ਹਨਾ। ਚੱਲ ਇੱਕ ਕੰਮ ਕਰ, ਤੂੰ ਢੂਆ ਮਰ ਕੀ ਲੈਣਾ, ਤੂੰ ਰੋਟੀ ਲੈ ਕੇ ਆ ਮੇਰੀ।
ਲਿਆਉਣੀ ਆ। ਅੱਜ ਤਾਂ ਇਹਦੀ ਪੀਤੀ ਨਹੀਂ ਸੀ, ਸ਼ੁਕਰ ਆ, ਤੇ ਜੇ ਮਰਨੇ ਇਹਦੀ ਪੀਤੀ ਹੁੰਦੀ ਤੇ ਤੇਰੀ ਤਾਂ ਹੱਡੀ ਪਸਲੀ ਇੱਕ ਕਰ ਦੇਣੀ ਸੀਗੀ।
ਮਹਾਰਾਜ ਬਾਬਾ ਜੀ, ਬਾਬਾ ਜੀ, ਮੈਂ ਤਾਂ ਬਹੁਤ ਦੁਖੀ ਹੋ ਗਿਆ। ਮੈਂ ਤਾਂ 2 ਦਿਨ ਹੋ ਗਏ ਘਰੋਂ ਨਿਕਲੇ ਨੂੰ। ਮੈਂ ਤਾਂ ਨਿੱਕੇ ਕੇ ਘਰੇ 2 ਰਾਤਾਂ ਕੱਟੀਆਂ ਤੇ ਹੁਣ ਅਖੀਰ ਨੂੰ ਤੁਹਾਡੇ ਕੋਲੇ ਆਇਆ, ਮੇਰਾ ਕੋਈ ਹੱਲ ਕਰੋ।
ਉਦੋਂ ਦਾ ਹੀ ਆ ਜਾਂਦਾ, ਹੁਣ ਤਾਂ ਤੇਰਾ ਹੱਲ ਹੋ ਜਾਣਾ ਸੀ। ਪਹਿਲਾਂ ਇੱਥੇ ਆ ਕੇ ਬੈਠ ਭਗਤਾ, ਆ ਕੇ ਤੂੰ ਗੱਦੀ ਤੇ ਬਹਿ ਗਿਆ, ਇੱਥੇ ਆ ਕੇ ਬੈਠ ਪੁੰਜੇ। ਭਗਤਾ, ਸੋਡੇ ਵਾਲਾ ਮੇਲ ਤਾਂ ਠੀਕ ਹੈ, ਜਿਹੜੀ ਫੀਮੇਲ ਆ ਨਾ ਉਹ ਬਹੁਤ ਖਤਰਨਾਕ ਹੈ। ਉਹ ਆਪਦੇ ਪੇਕਿਆਂ ਤੋਂ ਤਵੀਤ ਕਰਾ ਕਰਾ ਕੇ ਲਿਆਉਂਦੀ ਆ, ਤਾਂ ਕਰਕੇ ਤੁਹਾਡੇ ਘਰ 'ਚ ਕਲੇਸ਼ ਪੈਂਦਾ ਹੈ।
ਅੱਛਾ ਬਾਬਾ, ਇਹ ਗੱਲ ਆ ਫਿਰ, ਤਾਂ ਹੀ ਸਾਡੇ ਵਾਲਾ ਮੈਨੂੰ ਭੱਜ ਭੱਜ ਪੈਂਦਾ।
ਸਾਰਾ ਕੁਝ ਤੇਰੀ ਭਰਜਾਈ ਦਾ ਕੀਤਾ ਹੋਇਆ, ਉਹਨੇ ਹੀ ਤੇਰੇ ਸੰਜੋਗ ਬੰਨੇ ਆ, ਤਾਂ ਹੀ ਤੈਨੂੰ ਰਿਸ਼ਤਾ ਨਹੀਂ ਹੁੰਦਾ, ਕਿਉਂਕਿ ਤੇਰੀ ਸਾਰੀ ਜ਼ਮੀਨ ਜਾਇਦਾਦ ਉਹ ਹੜੱਪਣ ਨੂੰ ਫਿਰਦੀ ਆ।
ਬਾਬਾ, ਫਿਰ ਮੇਰਾ ਕੋਈ ਹੱਲ ਕਰ।
ਬਾਬਾ ਇੱਥੇ ਹੱਲ ਕਰਨ ਨੂੰ ਹੀ ਬੈਠਾ, ਹੋਰ ਕਿਹੜਾ ਬਾਬੇ ਨੇ ਕਬੱਡੀ ਖੇਡਣੀ ਆ। ਤੈਨੂੰ ਇੱਕ ਮੰਤਰ ਦਿੰਨਾ, ਕੋਈ ਵੀ ਚੀਜ਼ ਖਾਣ ਪੀਣ ਤੋਂ ਪਹਿਲਾਂ ਇਹ ਮੰਤਰ ਨੂੰ 11 ਵਾਰੀ ਜਪ ਲਈ, ਸਾਰਾ ਕੰਮ ਤੇਰੇ ਵੱਸ 'ਚ ਹੋ ਜਾਊਗਾ। ਪਹਿਲਾਂ 3100 ਰੁਪਈਆ ਬਾਬਿਆਂ ਨੂੰ ਭੇਟਾ ਕਰ, ਫੇਰ ਤੇਰਾ ਹੱਲ ਕਰਦਾ।
ਬਾਬਾ, ਮੈਂ ਤਾਂ ਪਹਿਲਾਂ ਕੁੱਟ ਕੇ ਘਰੋਂ ਕੱਢ ਛੱਡਿਆ, ਹੁਣ ਮੈਂ 3100 ਕਿੱਥੋਂ ਲਿਆਵਾਂ?
ਮੈਂ ਤਾਂ ਪਹਿਲਾਂ ਹੀ ਤੈਥੋਂ ਬਹੁਤ ਘੱਟ ਮੰਗੇ ਆ, 3100 ਰੁਪਈਆ ਕੋਈ ਬਾਹਲਾ ਨਹੀਂ। ਇਹ ਮੰਤਰ ਤਾਂ 52-52 ਹਜ਼ਾਰ ਰੁਪਈਏ ਦਾ ਦਿੰਨਾ ਮੈਂ, ਤੇਰੇ ਪਹਿਲਾਂ ਹੀ ਬਹੁਤ ਕੰਮ ਕੀਤੇ ਆ ਮੈਂ। ਹੁਣ ਤੂੰ ਬਾਹਲਾ ਜਾਣਾ, ਤੇਰੇ 2100 ਰੁਪਈਆ ਖਾਤੇ ਲੈ ਦੇਣਾ ਤੇ ਪੰਜਾਂ ਚਾਰਾਂ ਦਿਨਾਂ 'ਚ ਮੈਨੂੰ ਦੇ ਦੀ। ਬਾਕੀ ਜਿਹੜਾ ਤੇਰੇ ਵੱਲ ਪਿਛਲਾ ਉਧਾਰ ਆ ਉਹ ਵੀ ਹੁਣ ਦੇ ਦੀ।
ਬਾਬਾ, ਕਣਕ ਆ ਲੈਣ ਦੇ, ਤੇਰਾ ਮੈਂ ਪਿਛਲਾ ਸਾਰਾ ਹਿਸਾਬ ਕਿਤਾਬ ਕਰ ਦੂੰ।
ਪਰ ਇੱਕ ਗੱਲ ਦੱਸ, ਆ ਮੰਤਰ ਜ਼ਿਆਦਾ ਔਖਾ ਤਾਂ ਨਹੀਂ?
ਮੰਤਰ ਕੋਈ ਬਾਹਲਾ ਔਖਾ ਨਹੀਂ, ਮੇਰਾ ਹੀ ਨਾਂ ਜਪਣਾ, ਜੈ ਬਾਬਾ ਤਿਕੜਮ ਮਲੰਗ।
ਇਹ ਸਾਲਾ ਬਾਬਾ ਕਿਹੜਾ ਮੰਤਰ ਦੇਈ ਜਾਂਦਾ? ਇਹ ਤਾਂ ਆਪ ਦਾ ਹੀ ਨਾਂ ਜਪਾਈ ਜਾਂਦਾ। ਚਲੋ ਆਪਾਂ ਕੀ ਲੈਣਾ, ਆਪਾਂ ਤਾਂ ਵਿਆਹ ਤੱਕ ਮਤਲਬ ਆ ਕੁਛ।
ਤੇ ਇੱਕ ਗੱਲ ਹੋਰ, ਤੈਨੂੰ ਇੱਕ ਜਿੰਦਰਾ ਦਿੰਨਾ, ਜਾ ਕੇ ਚਰਸਤੇ 'ਚ ਰੱਖ ਦੀ। ਜਿਹੜਾ ਵੀ ਇਹਨੂੰ ਖੋਲੂਗਾ ਉਹਦੇ ਸੰਜੋਗ ਵੱਧ ਜਾਣਗੇ ਤੇ ਤੇਰੇ ਖੁੱਲ ਜਾਣਗੇ। ਤੇ ਹੁਣ ਭਗਤਾ ਤੂੰ ਵਿਹਲਾ ਹੀ ਆ?
ਹਾਂ ਬਾਬਾ ਜੀ, ਮੈਂ ਵਿਹਲਾ ਹੀ ਹਾਂ।
ਚੱਲ ਫਿਰ ਆਪਾਂ ਕੋਈ ਕੰਮ ਚੱਲ ਕੇ ਆਈਏ।
ਚਲੋ ਬਾਬਾ ਜੀ, ਜੇ ਤੁਹਾਡੇ ਨਾਲ ਨਾ ਜਾਵਾਂਗੇ ਤਾਂ ਹੋਰ ਕਿਹਦੇ ਨਾਲ ਜਾਵਾਂਗੇ?
ਉਹ ਮੇਰੀ ਗੱਲ ਸੁਣ।
ਹਾਂਜੀ।
ਉਹ ਬਾਈ ਨਹੀਂ ਆਇਆ?
ਨਾ, ਉਹ ਤਾਂ 2 ਦਿਨ ਹੋ ਗਏ ਘਰੇ ਆਇਆ ਹੀ ਨਹੀਂ।
ਓਏ ਉੱਥੇ ਫਿਰਦਾ ਹੋਊ ਵਿਹਲੜਾ ਨਾ, ਜਾਂ ਬਾਬੇ ਕੋਲੇ ਹੋਊ, ਪਤਾ ਨਹੀਂ ਰੋਟੀ ਖਾਧੀ ਹੋਣੀ ਹੈ ਕਿ ਨਹੀਂ ਖਾਧੀ ਹੋਣੀ।
ਵੇ ਐਵੇਂ ਨਾ ਟੈਨਸ਼ਨ ਲੈ, ਉਹਨੇ ਕਿਤੋਂ ਦੀ ਕਿਤੇ ਬੱਬਰ ਭਰ ਲਿਆ ਹੋਣਾ, ਉਹ ਭੁੱਖਾ ਨਹੀਂ ਰਹਿੰਦਾ ਉਹ।
ਉਹ ਮੈਂ ਲਿਆਉਣਾ ਭਾਲ ਕੇ ਉਹਨੂੰ।
ਵੇ ਕੀ ਕਰਾਉਣਾ ਉਹ ਤੋਂ, ਇੱਥੇ ਆ ਕੇ ਵਿਹਲੜ ਨੇ ਮੋਕ ਵਾਲੀ ਕੋਈ ਪਾਥੀ ਪੱਥਣੀ ਆ, ਐਵੇਂ ਤੁਰਿਆ ਫਿਰਦਾ ਧੱਕੇ ਖਾਂਦਾ।
ਉਹ ਮੇਰੀ ਗੱਲ ਸੁਣ ਲਾ, ਤੂੰ ਜਨਾਨੀਆਂ ਵਾਲੀ ਨਾ ਗਿੱਚੀ ਪਿੱਛੇ ਵਾਲੀ ਮੱਤ ਆਪਦੇ ਕੋਲੇ ਰੱਖਿਆ ਕਰ। ਕਿਸੇ ਸ਼ਰੀਕ ਦੇ ਘਰੋਂ ਦੋ ਦਿਨ ਰੋਟੀਆਂ ਖਾ ਲਈਆਂ ਉਹਨੇ ਤੇ ਸਾਲੇ 20 ਸਾਲ ਸੁਣਾਉਣਗੇ, ਗੱਲਾਂ ਮਾਰਦੀ ਆ।
ਵੱਡਾ ਭਰਾ ਦਾ ਹੇਜੀ। ਚੱਲ ਮੈਨੂੰ ਕੀ ਆ, ਲੈ ਆ, ਉਹਨੇ ਕਿਹੜਾ ਕੋਈ ਕੰਮ ਕਰਨਾ ਵਿਹਲੜ ਨੇ।
ਓ ਸ਼ੋਰੋ।
ਹਾਂ ਚਾਚਾ।
ਉਹ ਯਾਰ ਸਾਡੇ ਵਾਲ ਨਹੀਂ ਦੇਖਿਆ ਇੱਥੇ ਕਿਤੇ?
ਚਾਚਾ, ਉਹ ਸਾਧ ਮਗਰ ਬੈਠਾ ਜਾਂਦਾ ਸੀ, ਹੁਣੇ ਹੁਣੇ ਗਏ ਆ।
ਕਿਸੇ ਦਿਨ ਨਾ ਆਹ ਪਖੰਡੀ ਮੇਰੇ ਤੋਂ ਛਿੱਤਰ ਖਾਊ। ਸਾਲਾ ਅੰਗੂਠਾ ਛਾਪ ਬੰਦਾ ਸਾਰੇ ਪਿੰਡ ਦਾ ਫੁੱਦੂ ਲਾਈ ਫਿਰਦਾ। ਆਹ ਆਉਂਦਾ ਸਾਡੇ ਵਾਲਾ, ਇਹ ਤਾਂ ਬਣਾਉਣਾ ਹੈਗਾ। ਕਿੱਧਰ ਮਰਿਆ ਸੀ ਓਏ? 2 ਦਿਨ ਹੋ ਗਏ ਘਰੇ ਨਹੀਂ ਆਇਆ।
ਤੁਸੀਂ ਤਾਂ ਕੁੱਟਦੇ ਆ, ਆਪਾਂ ਨਹੀਂ ਘਰੇ ਘੁਰੇ ਆਉਂਦੇ।
ਤੂੰ ਸਾਲਾ ਕੰਮ ਹੀ ਛਿੱਤਰ ਖਾਣ ਵਾਲੇ ਕਰਦਾ, ਜੇ ਚੱਜ ਦਾ ਕੰਮ ਕਰਕੇ ਤਾਂ ਨਾ ਕੁੱਟ ਗਏ। ਹੁਣ ਕਿੱਧਰੋਂ ਆਇਆ?
ਉਹ ਇੱਥੇ ਸੀ, ਨਿੱਕੇ ਕੇ ਘਰੇ ਸੀ।
ਉਹ ਗੱਲ ਸੁਣ ਲਾ ਓਏ, ਮੈਨੂੰ ਸਾਰਾ ਪਤਾ ਕਿੱਥੋਂ ਆਇਆ ਤੂੰ। ਮੈਂ ਤੈਨੂੰ ਤੇ ਸਾਧ ਨੂੰ ਨਾ ਸਾਲਾ ਕਣਕਾਂ ਦਵਾਲ ਦਵਾਲ ਕੁੱਟੂ। ਓਏ ਇੱਧਰ ਕਿੱਧਰ ਚੱਲਿਆ?
ਉਹ ਘਰੇ ਹੀ ਚੱਲਿਆ ਮੈਂ, ਇੱਧਰ ਦੀ ਉਤਲੀ ਫਿਰ ਨਹੀਂ ਆਉਣਾ।
ਤੂੰ ਮੇਰੀ ਗੱਲ ਸੁਣ, ਤੂੰ ਘਰੇ ਬੰਦਿਆਂ ਵਾਂਗੂ ਚੱਲੇਗਾ ਕਿ ਆਪਦੇ ਹਿਸਾਬ ਨਾਲ ਲੈ ਕੇ ਚੱਲਾਂ?
ਚਲ ਆ ਜਾ ਫਿਰ, ਐਂ ਦੀ ਚੱਲ ਵੜਦੇ ਆ ਜਾ।
ਚੱਲ ਲੱਗ ਮੂਹਰੇ। ਉਹ ਗੱਲ ਸੁਣ ਓਏ, ਮੈਂ ਮਾੜਾ ਜਿਹਾ ਕੰਮ ਜਾ ਕੇ ਆਉਣਾ, ਠੀਕ ਹੈ? ਤੇ ਤੂੰ ਘਰੇ ਚੱਲ, ਜਾ ਕੇ ਕੰਮ ਕਾਰ ਕਰ ਲਈ ਕੋਈ।
ਉਹ ਆ ਜਾ ਯਾਰ, ਦੋਨੇ ਚੱਲ ਵੜਦੇ ਆ।
ਤੂੰ ਕੰਮ ਕਰ ਲਾ ਜਾ ਕੇ, ਉਹੀ ਕੰਮ ਕਰਨ ਦਾ ਮਾੜਾ ਹੀ ਟਲੀ ਜਾਊ।
ਵੇ ਛੜਿਆ, ਕਿੱਥੋਂ ਆਇਆ ਹੁਣ ਤੂੰ?
ਭਾਬੀ, ਮੈਂ ਖੇਤੋਂ ਆਇਆ।
ਤੇ ਤੇਰਾ ਬਾਈ ਕਿੱਥੇ ਆ?
ਭਾਬੀ, ਮੈਂ ਤਾਂ 2 ਘੰਟੇ ਮੋਟਰ ਤੇ ਬੈਠਾ ਰਿਹਾ, ਉਹ ਤਾਂ ਉੱਥੇ ਹੈ ਹੀ ਨਹੀਂ ਸੀ ਖੇਤ।
ਵੇ ਤੇਰਾ ਭਰਾ ਸਵੇਰੇ ਤਿਆਰ ਹੋਇਆ ਫਿਰਦਾ ਸੀ, ਮੈਨੂੰ ਲੱਗਦਾ ਉਹ ਲਾਲੀ ਕੀ ਪਾਰਟੀ ਤੇ ਚਲਾ ਗਿਆ ਤੇ ਆਪਣੇ ਘਰੇ ਕਹਿ ਕੇ ਗਿਆ ਸੀ ਉਹ।
ਭਾਬੀ, ਉੱਥੇ ਤਾਂ ਅੱਜ ਸ਼ਰਾਬ ਚੱਲੂ, ਤੇ ਜੇ ਰਾਜਵੀਰ ਨੇ ਪੀ ਲਈ ਫੇਰ?
ਵੇ ਤੈਨੂੰ ਇੰਨੇ ਵਾਰੀ ਕਿਹਾ ਉਹਨੂੰ ਸ਼ਰਾਬ ਪੀਣ ਵਾਲੀ ਥਾਂ ਤੇ ਨਾ ਜਾਣ ਦਿਆ ਕਰ, ਤੇ ਦੇਖ ਲੈ, ਫੋਨ ਲਾ ਲਾ, ਪੁੱਛ ਲਾ ਉਹਨੂੰ, ਜੇ ਨਹੀਂ ਪੀਤੀ ਤਾਂ ਵਾਪਸ ਲੈ ਆ ਉਹਨੂੰ ਜਾ ਕੇ।
ਭਾਬੀ, ਮੈਂ ਲਾਉਣਾ ਫੋਨ, ਕਰਦਾ ਪਤਾ। ਹੈਲੋ ਬਾਈ, ਸਾਡੇ ਵਾਲਾ ਰਾਜਵੀਰ ਇੱਥੇ ਹੀ ਆ? ਚੱਲ ਠੀਕ ਆ ਬਾਈ। ਭਾਬੀ, ਉਹ ਤਾਂ ਡੱਕਿਆ ਬੈਠਾ।
ਸ਼ਾਮ ਤਾਂ ਆ ਗਈ ਮਰਨੇ ਆਪਣੀ।
ਭਾਬੀ, ਤੂੰ ਤਾਂ ਫਿਰ ਬਚ ਜਾਏਂਗੀ, ਉਹ ਮੇਰੀ ਗਿੱਦੜ ਕੁੱਟ ਲਾਜ਼ਮੀ ਕਰੂ। ਤੂੰ ਮੈਨੂੰ ਭੱਜ ਜਾਣ ਦੇ, ਮੈਂ ਕੱਲ ਨੂੰ ਆ ਜਾਊਂਗਾ।
ਮਰਨੇ ਤੂੰ ਭੱਜ ਕੇ ਤਾਂ ਦਿਖਾ ਮੈਨੂੰ, ਤੇਰੀ ਲੱਤ ਬਾਂਹ ਅੱਜ ਮੈਂ ਤੋੜੂ। ਮੈਨੂੰ ਗੱਲ ਦੱਸ ਵੇ, ਤੇਰਾ ਬਾਈ ਚੜਦਾ ਕਿਹੜੀ ਗੱਲ ਤੋਂ ਆ?
ਉਹ ਤਾਂ ਭਾਬੀ ਕੰਮ ਤੋਂ ਹੀ ਚਿੜਦਾ, ਕੰਮ ਮੈਂ ਸਾਰੇ ਆਪੇ ਕਰ ਦਿੰਦਾ, ਉਹਦੀ ਨਾ ਤੂੰ ਟੈਨਸ਼ਨ ਲੈ।
ਮੈਂ ਤਾਂ ਆਪ ਆਪਦੇ ਭਾਈ ਕੰਮ ਨਿਬੇੜਨਾ, ਕਿਤੇ ਹੋਰ ਮੇਰੀ ਕੁੱਟ-ਕੁੱਟ ਕੇ ਗਿੱਚੀ ਲਾਲ ਕਰ ਦੇ। ਗੱਲ ਸੁਣ ਵੇ ਛੜਿਆ, ਛੇ ਛੇ ਗੋਹਾ ਇਕੱਠਾ ਕਰ ਦੇ ਤੇ ਤੇਰਾ ਭਰਾ ਆਉਣ ਵਾਲਾ, ਮੈਂ ਭਾਂਡੇ ਮਾਂਜਣਾ ਤੇ ਆਹ ਝਾੜੂ ਵੀ ਲਾਇਆ। ਛੇਤੀ ਆ ਜੀ ਚੰਗਾ, ਪੱਠੇ ਵੀ ਵੱਢਣੇ ਆ ਹਜੇ।
<laughs> No, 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 no. <laughs> Oh, he tried it.
ਭਾਬੀ, ਉਹ ਆਪਣੇ ਵਾਲਾ ਡੱਕਿਆ ਹੁੰਦਾ।
ਵੇ ਕੁਛ ਬੋਲੀ ਨਾ ਉਹਦੇ ਅੱਗੇ, ਤੇ ਐਂ ਚੁੱਪ ਕਰਕੇ ਕੰਮ ਲੱਗਿਆ ਰਿਹਾ ਆਪਦਾ, ਕਰ ਲਾ ਕੰਮ ਫਟਾਫਟ।
ਓਏ ਅੱਜ ਕੋਈ ਕੰਮ ਕੁਮ ਵੀ ਕਰ ਰਿਹਾ ਕਿ ਵਿਹਲੀਆਂ ਤੇ ਹੀ ਆ?
ਨਹੀਂ ਬਾਈ, ਅੱਜ ਮੈਂ ਸਾਰਾ ਕੰਮ ਕੀਤਾ, ਗੋਹਾ ਸਿੱਟਿਆ, ਬੋਕਰ ਮਾਰੀ, ਪੱਠੇ ਵੱਢੇ ਆ, ਹੁਣ ਪੱਠੇ ਪਾ ਕੇ ਧਾਰਾਂ ਕੱਢਣੀਆਂ, ਧਾਰਾਂ ਕੱਢ ਕੇ ਮੈਂ ਦੁੱਧ ਵੀ ਆਪ ਪਾ ਕੇ ਆਉਂਗਾ।
ਉਹ ਮੈਨੂੰ ਆਇਆ ਕਿਉਂ ਲੱਗਦਾ ਵੀ ਤੂੰ ਕੋਈ ਮੋਹ ਵਾਲੀ ਪਾਥੀ ਪੱਥੀ ਆ? ਕੰਮ ਕੁੰਮ ਵਾਲਾ ਬੰਦਾ ਤਾਂ ਹੈ ਨਹੀਂ ਤੂੰ।
ਛੋਟੇ ਭਾਈ, ਭਲਾ ਭਾਬੀ ਨੂੰ ਪੁੱਛ ਲਾ, ਅੱਜ ਮੈਂ ਸਾਰੇ ਕੰਮ ਕੀਤੇ ਆ।
ਛੋਟਾ ਛਾਟਾ ਹੈ ਨਹੀਂ ਮੈਂ ਵੱਡਾ, ਤੂੰ ਨਾਂ ਦਾ ਹੀ ਵੱਡਾ ਭਰਾ ਹੈ, ਪਰ ਹੁਣ ਤੱਕ ਤੂੰ ਨਾ ਮੋਹ ਵਾਲੀਆਂ ਪਾਥੀਆਂ ਪੱਥੀਆਂ।
ਹਾਂਜੀ, ਅੱਜ ਤਾਂ ਸਾਰਾ ਕੰਮ ਬਾਈ ਨੇ ਕੀਤਾ, ਵਿਚਾਰੇ ਨੇ ਗੋਹਾ ਗੂਹਾ ਸਾਰਾ ਆਪ ਹੀ ਸੱਟਤਾ।
ਅੱਛਾ, ਵੈਸੇ ਮੈਨੂੰ ਯਕੀਨ ਜਾਂ ਨਹੀਂ ਹੋ ਰਿਹਾ ਵੀ ਇਹ ਬੰਦਾ ਕੰਮ ਵੀ ਕਰ ਸਕਦਾ। ਮੈਨੂੰ ਲੱਗਦਾ ਮੈਂ ਕੋਈ ਨਾ ਸੁਪਨਾ ਵੇਖ ਲਿਆ। ਵੈਸੇ ਮੇਰਾ ਜੀ ਨਾ ਇਹਦੀ ਕੰਬਲ ਕੁੱਟ ਕਰਨ ਨੂੰ ਕਰਦਾ ਸੀ, ਪਰ ਕੋਈ ਗੱਲ ਨਹੀਂ। ਗੁੱਡ ਨਾਈਟ, ਮੈਂ ਸੌਣ ਲੱਗਿਆ, ਮੈਨੂੰ ਉਠਾਇਓ ਨਾ।
ਸ਼ੁਕਰ ਆ ਵੇ ਰੱਬ ਦਾ, ਤੇਰਾ ਭਰਾ ਸੌਣ ਚਲਾ ਗਿਆ।
ਭਾਬੀ, ਜੇ ਇੱਕ ਵਾਰੀ ਸੌਂ ਜੇ ਨਾ, ਆਪਣੀ ਦੋਨਾਂ ਦੀ ਜਾਨ ਬਚ ਜੇ। ਮੈਂ ਤਾਂ ਨਾ ਅੱਜ ਧਾਰਾਂ ਕੱਢ ਕੇ ਦੁੱਧ ਵੀ ਡੇਅਰੀ ਆਪ ਪਾ ਕੇ ਆਉਂਗਾ। ਚੱਲ ਮੈਂ ਲੱਗਦਾ।
ਲੈ ਅੱਜ ਤਾਂ ਛੜੇ ਨੇ ਬਥੇਰਾ ਕੰਮ ਕੀਤਾ ਵਿਚਾਰੇ ਨੇ, ਉਹਦਾ ਕੰਬਲ ਨਾ ਗਿੱਲਾ ਹੋ ਜੂ, ਤਰੇਲ ਪਈ ਜਾਂਦੀ, ਚੱਕ ਕੇ ਰੱਖ ਹੀ ਦੇਵਾਂ। ਲੈ ਮੈਂ ਤਾਂ ਇੱਥੇ ਰੱਖਤਾ, ਆਪੇ ਲੈ ਜਾਊ ਛੜਾ ਕੰਬਲ ਚੱਕ ਕੇ ਆ।
ਵਾਹ, ਹੈਗਾ ਕੋਈ ਜੱਟ ਨਾਲ ਪੰਗਾ ਲਵੇ?
ਉਹ ਕਿਹੜਾ ਮਲੰਗ ਬਾਹਰ ਲੜਕਰੇ ਮਰੀ ਜਾਂਦਾ, ਕਿਸੇ ਦੀ ਇੰਨੀ ਹਿੰਮਤ ਮੇਰੇ ਬਾਅਦ ਲੜਕਰਾ ਮਾਰ ਦੇ। ਆਹ ਕਿਹੜਾ ਮੇਰਾ ਸਾਲਾ ਖੜ ਜਾਵੇ ਤੂੰ।
ਹੈਗਾ ਕੋਈ ਜੱਟ ਨਾਲ ਪੰਗਾ ਲੈ ਸਕੇ?
ਓਏ ਤੈਨੂੰ 6.5 ਫੁੱਟ ਦਾ ਜਵਾਨ ਦਿਸਿਆ ਨਹੀਂ ਤੈਨੂੰ? ਹੈਂ,
ਇੰਨੀ ਹਿੰਮਤ ਤੂੰ ਮੇਰੇ ਨਾਲ ਉੱਚੀ ਆਵਾਜ਼ 'ਚ ਗੱਲ ਕਰ ਸਕੇ?
ਹਿੰਮਤ ਤਾਂ ਤੂੰ ਦੇਖੀ ਕਿੱਥੇ ਪੁੱਤ, ਹਿੰਮਤ ਦੇਖੀ ਹੁੰਦੀ ਨਾ ਤੇਰਾ ਮੂੰਹ ਤਾਂ ਵਿੱਚੇ ਨਿਕਲ ਜਾਂਦਾ। ਉਹ ਮੇਰੀ ਗੱਲ ਸੁਣ ਓਏ, ਤੂੰ ਨੀ ਜਿਹੜਾ ਕੱਲ ਪਰਸੋਂ ਲੜਕੇ ਮਾਰਦਾ ਫਿਰਦਾ ਸੀ?
ਕੱਲ ਕੁੱਲ ਨਹੀਂ, ਅੱਜ ਤੜਕੇ ਹੀ ਮਾਰ ਕੇ ਗਿਆ ਸੀ।
ਅੱਛਾ, ਅੱਜ ਹੀ ਮਾਰ ਕੇ ਗਿਆ ਸੀ।
<laughs> No, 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 no.
ਭੇਜ
<laughs>
ਬਦਮਾਸ਼ ਬਣਦਾ। ਮੇਰੀ ਗੱਲ ਸੁਣ, ਮੇਰੀ ਜਨਰਲ ਨੌਲੇਜ ਮੈਨੂੰ ਇਹ ਚੀਜ਼ ਦੱਸੋ ਵੀ ਤੈਨੂੰ ਬਦਮਾਸ਼ ਬਣੇ ਨੂੰ ਦਿਨ ਕਿੰਨੇ ਹੋ ਗਏ?
ਇਹ ਕਿਹੜਾ ਸਵਾਲ ਆ, ਬਦਮਾਸ਼ ਬਣੇ ਨੂੰ ਕਿੰਨੇ ਦਿਨ ਹੋ ਗਏ?
ਮੈਨੂੰ ਨਹੀਂ ਪਤਾ ਜੀ।
ਨਾ ਮੈਨੂੰ ਇੱਕ ਗੱਲ ਦੱਸ, ਤੂੰ ਸਾਲਾ ਟੱਟੂ ਦਾ ਬਦਮਾਸ਼ ਹੈ ਜਿਹੜਾ ਤੈਨੂੰ ਐ ਨਹੀਂ ਪਤਾ ਵੀ ਬਦਮਾਸ਼ ਬਣੀ ਹੁਣ ਤੈਨੂੰ ਦਿਨ ਕਿੰਨੇ ਹੋ ਗਏ?
ਦਿਨ ਭੁੱਲ ਗਿਆ ਜੀ।
ਨਾ ਦਿਨ ਯਾਦ ਮੈਂ ਰੱਖਣੂ, ਮੈਂ ਰੱਖਣੂ, ਮੈਂ ਰੱਖਣੂ, ਇਹ ਬਦਮਾਸ਼ੀ ਤੂੰ ਕਰੇ।
ਬਚਾ ਦਿਓ ਜੀ। ਇਹਦਾ ਹੱਥ ਵੀ ਹਾਥੀ ਦੇ ਪੈਰ ਵਰਗਾ, ਜੇ ਦੋ ਕੁ ਮਾਰੇ ਰੱਬ ਨੂੰ ਪਿਆਰਾ ਹੋ ਜੋ। ਬਚਾ ਲਓ ਜੀ।
ਮਰਨਿਆ, ਪੰਗਾ ਤਾਂ ਤੂੰ ਆਪ ਹੀ ਲਿਆ, ਮੈਨੂੰ ਤਾਂ ਹੁਣ ਬਚਾਉਣਾ ਹੀ ਪਊਗਾ ਤੈਨੂੰ।
ਸਾਲੇ ਬਦਮਾਸ਼ੀ ਕਰਦਾ ਜੱਟ ਦੇ ਵਰਤ ਦਰਕੇ ਮਾਰੇ ਤੂੰ, ਹੂੰ? ਤੂੰ ਦਰਕੇ ਮਾਰੇ, ਦਰਕੇ ਮਾਰੇ ਤੂੰ। ਹਾਂ, ਲੋਕੀ ਹਟਦੇ ਨਹੀਂ ਮੇਰੇ ਨਾਲ ਪੰਗੇ ਲੈਣੋਂ।
ਆ ਲਓ ਜੀ, ਪਾਣੀ ਪੀ ਲਓ।
ਮੈਨੂੰ ਐਂ ਲੱਗਦਾ ਪੈਗਾ ਇਹ।
ਨਾ ਨਾ, ਪਾਣੀ ਆ, ਪੈਗ ਕਿੱਥੋਂ ਆ?
ਹਾਂ ਠੀਕ ਆ। ਆਹ, ਹਾਂ ਵੀ ਬਦਮਾਸ਼।
ਮਿਹਨਤ ਕਰਕੇ ਵੇਣ ਜੇ ਛੱਡ ਦੇ ਤਾਂ। ਬਾਈ ਮੈਂ ਤਾਂ ਮਜ਼ਾਕ 'ਚ ਮਾਰਿਆ ਸੀ ਲੜਕਰਾ, ਮੈਂ ਤਾਂ ਬਈ ਸ਼ਰੀਫ ਹੀ ਮੁੰਡਾ, ਮੈਂ ਤਾਂ ਬਹੁਤ ਜ਼ਿਆਦਾ।
ਓਏ ਤੂੰ ਸਰੀਰ ਸੂਰ ਲੱਗਦਾ ਨਹੀਂ ਮੈਨੂੰ, ਸਰੀਰ ਕਰਾਂ।
ਬਈ ਮੈਂ ਤਾਂ ਸ਼ਰਾਬ ਵੀ ਨਹੀਂ ਪੀਂਦਾ, ਮੈਨੂੰ ਤਾਂ ਧੱਕੇ ਨਾਲ ਪਿਆਤੀ ਕਿਸੇ ਨੇ।
ਗੱਲ ਸੁਣ ਲਾ ਮੇਰੀ, ਗਾਂ ਨੂੰ ਸਾਡੇ ਬਾਅਦ ਲੜਕਣਾ ਮਾਰਨਾ, ਮੈਂ ਸਾਨੂੰ ਜਾਨੋਂ ਮਾਰ ਦੂੰ।
ਬਈ ਮਾਫ ਕਰ ਦੋ ਬਈ, ਗਲਤੀ ਹੋ ਗਈ ਬਈ, ਮਾਫ ਕਰ ਦੋ।
ਜੇ ਮਰਨਿਆ ਭੱਜ ਜਾ ਉੱਠ ਕੇ। ਗੱਲ ਸੁਣ ਵੇ ਕਾਕੇ, ਗੱਲ ਸੁਣ।
ਹਾਂਜੀ।
ਅੱਜ ਤਾਂ ਤੈਨੂੰ ਮੈਂ ਛੁਡਾਤਾ ਤੇ ਅੱਗੇ ਤੋਂ ਮੈਂ ਨਹੀਂ ਛੁਡਾਉਣਾ ਜੇ ਸਾਡੇ ਬਾਹਰ ਚ ਲੜਕਰਾ ਮਾਰਿਆ।
ਮੈਂ ਸੁਪਨੇ 'ਚ ਵੀ ਨਹੀਂ ਮਾਰਦਾ ਜੀ। ਸਾਰੀ ਪੀਤੀ ਲਾਤੀ।